ਸਾਡੇ ਬਹੁਤ ਹੀ ਪਿਆਰੇ ਮਿੱਤਰ, ਸਾਡੇ ਵੱਡੇ ਭਰਾ ਲੈਕਚਰਾਰ ਜੀਵ ਵਿਗਿਆਨ ਸਰਦਾਰ ਸੁਖਦੇਵ ਸਿੰਘ ਜੀ ਦੀ ਸੇਵਾ ਮੁਕਤੀ ਦੀ ਪਾਰਟੀ 'ਚ ਪਹੁੰਚੇ ਸਾਰੇ ਹੀ ਪਰਿਵਾਰਕ ਮੈਂਬਰਾਂ, ਸੱਜਣਾ ਮਿੱਤਰਾਂ, ਸਮੂਹ ਸਟਾਫ ਦਾ ਤੇ ਹੋਰ ਸੰਸਥਾਵਾਂ ਨਾਲ ਜਿਹੜੇ ਜੁੜੇ ਹੋਏ ਆ, ਉਹਨਾਂ ਸਾਰਿਆਂ ਦਾ ਸਵਾਗਤ ਹੈ। ਤੇ ਹੁਣ ਅਸੀਂ ਛੋਟੀ ਜਿਹੀ ਰਸਮ ਕਰਨੀ ਹੈ ਸਨਮਾਨ ਦੀ। ਮੈਂ ਬੇਨਤੀ ਕਰੂੰਗਾ ਕਿ ਸੁਖਦੇਵ ਸਰ ਵੀ ਤੇ ਹੋਰ ਵੀ ਜਿਹੜੇ ਪਰਿਵਾਰਕ ਮੈਂਬਰ ਥੋੜ੍ਹੇ ਦੂਰ ਹੈ, ਉਹ ਚੰਦ ਮਿੰਟਾਂ ਲਈ ਪੰਡਾਲ 'ਚ ਆ ਜਾਣ। ਉਸ ਤੋਂ ਬਾਅਦ ਫਿਰ ਆਪਣੀ ਜਿਹੜੀ ਪਾਰਟੀ ਹੈ ਉਸੇ ਤਰ੍ਹਾਂ ਨਿਰਵਿਘਨ ਚੱਲੂਗੀ। ਸੋ ਜਿੱਦਾਂ ਤੁਸੀਂ ਸਾਰੇ ਹੀ ਜਾਣਦੇ ਆ, ਸਮੂਹ ਝੱਲੀਆਂ ਕਲਾਂ ਦਾ ਸਟਾਫ ਬੈਠਾ, ਸਾਡੇ ਸਾਥੀ ਸੁਖਦੇਵ ਸਿੰਘ ਜੀ ਨੇ ਲਗਭਗ 27.5 ਸਾਲ ਸਿੱਖਿਆ ਵਿਭਾਗ ਦੇ ਅੰਦਰ ਆਪਣੀਆਂ ਵਡਮੁੱਲੀਆਂ ਸੇਵਾਵਾਂ ਦਿੱਤੀਆਂ ਨੇ। ਪਹਿਲਾਂ ਬਤੌਰ ਮਾਸਟਰ ਇਹਨਾਂ ਨੇ ਲੁਧਿਆਣਾ ਜ਼ਿਲ੍ਹੇ ਤੋਂ ਸੇਵਾ ਸ਼ੁਰੂ ਕੀਤੀ ਤੇ ਫਿਰ ਲੈਕਚਰਰ ਬਣ ਕੇ ਵੱਖੋ ਵੱਖਰੇ ਸਕੂਲਾਂ 'ਚ ਰਹਿੰਦੇ ਹੋਏ ਝੱਲੀਆਂ ਕਲਾਂ, ਜਿਹੜਾ ਕਿ ਸਿਰਕੱਢ ਸਕੂਲ ਹੈ, ਸ਼ੂਟਿੰਗ ਦੇ ਖੇਤਰ 'ਚ ਨਾਂ, ਬੰਗਾ ਸਾਹਿਬ ਆਏ ਆ, ਸਾਰੀ ਟੀਮ ਉੱਥੋਂ ਆਪਣੀਆਂ ਬੇਦਾਗ ਸੇਵਾਵਾਂ ਲੈ ਕੇ ਪਿਛਲੀ 28 ਤਰੀਕ ਨੂੰ ਸੇਵਾ ਮੁਕਤ ਹੋਏ ਹੈ। ਸੋ ਇੱਕ ਸੇਵਾ ਪੱਤਰੀ ਸਾਡੀ ਵਿਭਾਗੀ ਹੁੰਦੀ ਹੈ, ਉਹ ਜਿੱਥੇ ਜਿੱਥੇ ਸਾਡਾ ਕੋਈ ਮੁਲਾਜ਼ਮ ਜਦੋਂ ਜੌਬ ਕਰਦਾ, ਉਹ ਨਾਲ ਨਾਲ ਚੱਲਦੀ ਹੈ। ਉਹ ਵਿਅਕਤੀ ਆਪਣੇ ਸੰਬੰਧਾਂ ਸਦਕਾ, ਸਮਾਜ ਲਈ ਆਪਣੇ ਪਾਏ ਯੋਗਦਾਨ ਸਦਕਾ ਬਣਾਉਂਦਾ। ਸੋ ਇਸੇ ਤਰ੍ਹਾਂ ਜਿੱਦਾਂ ਸਰ ਨੇ ਐਜੂਕੇਸ਼ਨ ਡਿਪਾਰਟਮੈਂਟ 'ਚ ਸਾਇੰਸ ਦੇ ਵਿਸ਼ੇ 'ਚ, ਵਿਗਿਆਨ ਦੇ ਵਿਸ਼ੇ 'ਚ ਆਪਣੀਆਂ ਸੇਵਾਵਾਂ ਦਿੱਤੀਆਂ, ਉੱਥੇ ਜਦੋਂ ਕਰੋਨਾ ਦਾ ਦੌਰ ਆਇਆ, ਜਦੋਂ ਸਮਾਜਿਕ ਸਾਂਝਾਂ ਬਹੁਤ ਹੀ ਕਹਿ ਲਓ ਪਤਲੀਆਂ ਹੋ ਗਈਆਂ ਸੀ, ਕੋਈ ਕਿਸੇ ਨੂੰ ਕਿਸੇ ਦੇ ਘਰ ਨਹੀਂ ਸੀ ਵਾੜਦਾ, ਉਦੋਂ ਅਸੀਂ cycling ਸ਼ੁਰੂ ਕੀਤੀ। ਦੋ ਜਣੇ ਹੁੰਦੇ ਸੀ ਅਸੀਂ, ਇੰਡੀਆ ਲੈਵਲ ਤੇ ਵੀ ਟੂਰ ਲਾਏ, ਫਿਰ ਚਾਰ, ਤੇ ਫਿਰ ਉਹ ਸਾਰੇ ਸਾਈਕਲ ਪ੍ਰੇਮੀਆਂ ਦਾ ਸਾਡੀ ਜ਼ਿਲ੍ਹਾ cycling ਐਸੋਸੀਏਸ਼ਨ ਰਜਿਸਟਰਡ ਦੇ ਰੂਪ 'ਚ ਇੱਕ ਹੋਂਦ ਸਾਹਮਣੇ ਆਈ, ਜਿਹਦੇ ਪ੍ਰਧਾਨ ਇੰਦਰਪਾਲ ਸਿੰਘ ਰਾਜੂ ਸਤਿਆਲ ਜੀ ਸਾਡੇ 'ਚ ਹਾਜ਼ਰ ਹੈ। ਸੋ ਉਹ ਸੰਸਥਾ ਮੈਂ ਕਹਿ ਸਕਦਾ ਕਿ ਸੁਖਦੇਵ ਜੀ ਦੇ ਯਤਨਾਂ ਸਦਕਾ, ਇਹ ਬਤੌਰ ਜਨਰਲ ਸੈਕਟਰੀ ਹੈ, ਬਠਿੰਡਾ cycling ਗਰੁੱਪ ਤੋਂ ਬਾਅਦ ਸਾਡੀ ਸੈਕੰਡ ਰਜਿਸਟਰਡ ਬਾਡੀ ਹੈ ਪੰਜਾਬ 'ਚ। ਸੋ ਹੁਣ ਵੀ ਅਸੀਂ ਉਮੀਦ ਕਰਦੇ ਹਾਂ, ਪਿਛਲੇ ਕੁਝ ਦੇਰ ਤੋਂ ਇਹ ਸੰਸਥਾ ਸਾਡੀ ਡੈੱਡ ਵਾਂਗ ਹੀ ਪਈ ਸੀ। ਸੋ ਅਸੀਂ ਇਹ ਉਲੀਕਿਆ ਕਿ ਹੁਣ ਸੁਖਦੇਵ ਸਰ ਵਿਹਲੇ ਹੋ ਗਏ, cycling ਦੇ ਖੇਤਰ 'ਚ ਦੁਬਾਰਾ ਫੇਰ ਇਹਨਾਂ ਦਾ ਸਹਿਯੋਗ ਲਈਏ। ਤੇ ਅੱਜ ਸਾਡੇ ਪ੍ਰਿੰਸੀਪਲ ਸਾਹਿਬ ਜਗਤਾਰ ਸਿੰਘ ਜੀ ਆਏ ਨਹੀਂ, ਮੈਨੂੰ ਅੱਜ ਵੀ ਯਾਦ ਹੈ, cycling ਦਾ ਪਹਿਲਾ ਟਰਾਇਲ ਮੇਰੇ ਬੇਟੇ ਦਾ ਸੀਗਾ, ਉਹਨਾਂ ਨੇ ਲਿਆ। ਹੈਲੋ, ਉਸ ਕੜੀ ਦੇ ਤਹਿਤ ਅੱਜ ਸਾਡਾ ਬੇਟਾ ਆਇਆ ਹੋਇਆ, ਅਵਤਾਰ ਕਿਸ਼ਨ ਜੀ ਸਾਡੇ ਮੈਂਬਰ ਬੈਠੇ ਆ। ਇਹ ਸਾਡਾ ਬੇਟਾ ਨੈਸ਼ਨਲ ਲੈਵਲ ਤੇ cycling ਪਾਰਟੀਸਪੇਟ ਕਰਕੇ ਆਇਆ। ਸੋ ਇਹ ਸਾਡੀ ਸੋਚ ਹੈ ਕਿ ਅਸੀਂ ਖੇਡਾਂ ਦੇ ਖੇਤਰ 'ਚ ਵੀ ਆਪਣੇ ਬੱਚਿਆਂ ਨੂੰ ਅੱਗੇ ਤੋਰੀਏ। ਸੋ ਇਹਦੇ 'ਚ ਸੁਖਦੇਵ ਸਰ ਦਾ ਸਾਡਿਆਂ ਦਾ ਬੜਾ ਹੀ ਯੋਗਦਾਨ ਹੈ। ਤੇ ਮੈਂ ਹੁਣ ਬੇਨਤੀ ਕਰਾਂ ਸਤਿਆਲ ਸਾਹਿਬ, ਕਿਉਂਕਿ ਉਹਨਾਂ ਨੇ ਜਾਣਾ, ਆ ਜਾਓ ਪਲੀਜ਼, ਆ ਜਾਓ, ਨਹੀਂ ਆ ਜਾਓ।